ਇਹ ਦੇਖੋ, ਬਾਬਾ ਜੀ ਸਰਦਾਈ ਦਾ ਲੰਗਰ ਵਰਤਾ ਰਹੇ ਨੇ। ਇਹ ਅੰਦਰ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਤੇ ਬੁੰਗਾ ਜਿਹੜਾ ਮਾਈ ਭਾਗੋ ਦਾ, ਉਹ ਦਿਖਾਈ ਦੇ ਰਿਹਾ। ਇਹ ਸਾਹਮਣੇ ਸਰਦਾਈ ਦਾ ਜਿਹੜਾ ਲੰਗਰ ਚੱਲ ਰਿਹਾ। ਇਹ ਤਾਂ ਸਾਡੇ ਬਾਬਾ ਜੀ ਫਿਰਦੇ ਨੇ ਉਰੇ।
ਚੜ੍ਹਦੀ ਕਲਾ ਜੀ।
ਐਨ ਪੂਰੀ।
ਜਿਵੇਂ ਆਪਣੇ ਚਾਹਤ ਆ, ਜਿਵੇਂ ਤੁਹਾਡੇ ਮੈਡੀਕਲ ਦੀ ਆ, ਚਾਹਤ ਹੁੰਦੀ ਆ ਆਪਣੇ ਖੇਤਰ ਵਿੱਚ।
ਹਾਂ, ਸਹੀ ਗੱਲ ਆ।
ਆਪਣੇ ਗੁਰੂ ਨੂੰ ਸਾਡੀ ਵੀ ਚਾਹਤ ਆ, ਵਾਹਿਗੁਰੂ ਤੁਹਾਡੀ ਚੜ੍ਹਦੀ ਕਲਾ ਰੱਖੇ।
ਸਹੀ ਗੱਲ ਆ। ਕਿੱਥੋਂ ਆਈਆਂ ਨੇ? ਬਠਿੰਡੇ ਤੋਂ ਆਈ ਆ ਸੰਗਤ ਜੀ, ਸਰਦਾਈ ਦਾ ਲੰਗਰ ਛਕ ਰਹੀਆਂ ਨੇ। ਦੇਖੋ, ਆਪਾਂ ਵੀ ਬਾਬਾ ਜੀ ਤੋਂ ਆ ਬਾਟੇ ਦੇ ਵਿੱਚ ਸਰਦਾਈ ਦਾ ਲੰਗਰ ਪਵਾਉਂਦੇ ਆ। ਤੇ ਬਾਬਾ ਜੀ ਇਹ ਆਪਾਂ ਨੂੰ ਆਪਣੇ ਪਿੰਡ ਤੋਂ ਮਿਲ ਗਏ, ਬਾਬਾ ਜੀ ਕੱਲਰ ਮਾਜਰੀ ਤੋਂ।
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇੱਕ ਘੁੱਟ ਪਾ ਦਿਓ ਪਲੀਜ਼। ਜਮਾਂ ਹੀ ਘੁੱਟ ਕੁ ਪਾਇਓ। ਹੋਰ ਹੋਰ ਪਾ ਦਿਓ ਇੰਨੀ ਕੁ। ਬਸ। ਦੇਖੀ ਬਾਬੇ, ਕੱਸ ਤੇ ਨਹੀਂ ਦਊ ਮੈਨੂੰ?
ਨਹੀਂ ਨਹੀਂ, ਉਹ ਵਿੱਚ ਉਹ ਨਹੀਂ ਹੈਗੇ।
ਹਾਂ, ਓਕੇ ਆ ਕੰਮ।
ਨਾ ਨਾ, ਡਾਕਟਰ ਆ ਯਾਰ, ਤੇਰੇ ਨਾਲ ਧੋਖਾ ਨਹੀਂ ਕਰਦੇ। ਹੋਰ ਅਸੀਂ ਕਿਸੇ ਨਾਲ ਧੋਖਾ ਨਹੀਂ ਕਰਦੇ।
ਨਾ ਕੀ ਪਤਾ। ਲਓ ਜੀ, ਆਪਾਂ ਵੀ ਸਰਦਾਈ ਦਾ ਲੰਗਰ ਛਕ ਲਿਆ।
ਸਾਡੀ ਸੇਵਾ ਬੁੰਗੇ ਚ ਆ।
ਇਹ ਡਿਊਟੀ ਤੇ ਆਈ ਕਿਹੜੇ ਬੁੰਗੇ ਚ ਆਈ ਤੁਹਾਡੀ?
ਬੁੰਗਾ ਮਾਤਾ ਭਾਗੋ ਦਾ, ਭਾਈ ਦਇਆ ਸਿੰਘ ਤੇ ਧਰਮ ਸਿੰਘ ਦੇ।
ਅੱਛਾ, ਮਾਈ ਭਾਗੋ ਦੇ। ਅੱਛਾ ਅੱਛਾ, ਇੱਥੇ ਹੀ ਹੋ ਤੁਸੀਂ 2 ਮਹੀਨੇ ਤੋਂ?
ਹਾਂਜੀ, ਸੇਵਾ ਉਰੀ ਹੈ ਸੱਚਖੰਡ ਵੱਲੋਂ ਹੀ ਬਸ।
ਬਹੁਤ ਵਧੀਆ, ਬਹੁਤ ਵਧੀਆ, ਧੰਨਵਾਦ ਆ ਤੁਹਾਡਾ, ਤੁਸੀਂ ਸਾਨੂੰ ਮਿਲੇ।
ਹੋਰ ਚੜ੍ਹਦੀ ਕਲਾ।
ਲਓ ਜੀ, ਇੱਥੇ ਸਰਦਾਈ ਦਾ ਜਿਹੜਾ ਲੰਗਰ ਆ ਉਹ ਤਿਆਰ ਹੋ ਰਿਹਾ ਸਾਡੇ ਸਾਹਮਣੇ। ਦੇਖੋ, ਬਾਬਾ ਜੀ ਸਰਦਾਈ ਦਾ ਲੰਗਰ ਤਿਆਰ ਕਰ ਰਹੇ ਨੇ। ਕਿੱਡਾ ਵੱਡਾ ਕੁੰਡਾ, ਇਹਦੇ ਵਿੱਚ ਕੀ ਕੀ ਇਨਗਰੀਡੀਐਂਟਸ ਪੈਂਦੇ ਨੇ ਉਹ ਤੁਸੀਂ ਦੇਖ ਸਕਦੇ ਹੋ। ਸੁੱਕੇ ਮੇਵੇ ਪੈਂਦੇ ਨੇ, ਦੇਖੋ ਸਾਹਮਣੇ।
ਜੀ ਪਾਪਾ ਜੀ ਰਗੜੇ ਲਾਉਣਗੇ, ਪਾਪਾ ਜੀ ਰਗੜੇ ਲਾਉਣਗੇ।
ਸਾਡੇ ਸਾਹਮਣੇ ਜਿਹੜਾ ਸਰਦਾਈ ਦਾ ਲੰਗਰ ਤਿਆਰ ਹੋ ਰਿਹਾ ਸੀ, ਆਪਾਂ ਹੁਣ ਉਹਦੇ ਬਾਰੇ ਜਾਣਕਾਰੀ ਲਵਾਂਗੇ। ਵੀਰ ਜੀ ਜਿਹੜੇ ਤਿਆਰ ਕਰਦੇ ਨੇ ਬਾਬਾ ਜੀ ਨੂੰ, ਉਹ ਦੱਸਣਗੇ ਵੀ ਇਸ ਲੰਗਰ ਦੀ ਕੀ ਮਹੱਤਤਾ, ਕਦੋਂ ਤੋਂ ਇਹ ਚੱਲਦਾ, ਕੀ ਇਹਦੇ ਵਿੱਚ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਅਸਥਾਨ ਸੱਚਖੰਡ ਦੇ ਬੈਕ ਸਾਈਡ ਹੈ।
ਹਾਂਜੀ।
ਤੇ ਇੱਥੇ ਸ਼ਹੀਦੀ ਦੇਗਾਂ ਦੇ ਰਗੜੇ ਲੱਗਦੇ ਨੇ।
ਠੀਕ ਹੈ ਜੀ।
ਤੇ ਜਿਹਨੂੰ ਸ਼ਹੀਦੀ ਦੇਗਾਂ ਕਿਹਾ ਜਾਂਦਾ, ਜਿਹਦੇ ਵਿੱਚ ਬਦਾਮ, ਕਾਲੀ ਮਿਰਚ, ਖਸਖਸ ਔਰ ਸੁਨਹਿਰਾ ਕਰਨ ਵਾਸਤੇ ਥੋੜ੍ਹੀ ਜਿਹੀ ਸੁੱਖ ਨਿਧਾਨ ਪਾਇਆ ਜਾਂਦਾ।
ਠੀਕ ਹੈ ਜੀ।
ਤੇ ਕਿਸੇ ਦੇ ਵੀ ਕੋਈ ਛੋਟੀ ਇਲਾਇਚੀ ਹੁੰਦੀ ਜੀ।
ਹਾਂਜੀ।
ਤੇ ਇਹ ਕਹਿ ਲਓ ਖਾਲਸੇ ਦਾ ਇੱਕ ਐਨਰਜੀ ਡਰਿੰਕ ਹੈ, ਖਾਲਸੇ ਦਾ ਐਨਰਜੀ ਡਰਿੰਕ ਹੈ।
ਅੱਛਾ ਜੀ।
ਤੇ ਖਾਲਸੇ ਦੀ ਫੌਜਾਂ ਤਿਆਰ ਬਰ ਤਿਆਰ ਰਹਿੰਦੀਆਂ ਨੇ। ਆਮ ਤੌਰ 'ਤੇ ਕਿਹਾ ਜਾਂਦਾ ਇਹ 'ਚ ਭੰਗ ਪਾਈ ਜਾਂਦੀ ਹੈ, ਭੰਗ ਵਾਲਾ ਜਾਂ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੁਨਹਿਰਾ ਕੀਤਾ ਜਾਂਦਾ ਜੀ, ਠੀਕ ਹੈ ਜੀ।
ਠੀਕ ਹੈ।
ਬਾਕੀ ਇਹ ਆ ਕਿ ਕਿਸੇ ਦੀ ਕੋਈ ਅਰਦਾਸ ਹੋਵੇ ਤੇ ਕੋਈ ਕਾਰਜ ਅੜਿਆ ਹੋਵੇ ਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਕੋਈ ਸ਼ੁਕਰਾਨਾ ਅਦਾ ਕਰਨਾ ਹੋਵੇ ਤੇ ਫਿਰ ਉਹ ਫਿਰ ਰਗੜੇ ਲੱਗੇ ਜਾਂਦੇ ਆ, ਫਿਰ ਮਹਾਰਾਜ ਨੂੰ ਭੋਗ ਲੱਗਦਾ ਤੇ ਸੰਗਤਾਂ 'ਚ ਫਿਰ ਵਰਤਾਇਆ ਜਾਂਦਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਵਰਤਾਇਆ।
ਤੇ ਇਹ ਹੈ ਜੀ ਰਾਮਗੜੀਆ ਬੁੰਗਾ।
ਜਿਹੜੀ ਇਹ ਜਗ੍ਹਾ ਇਸ ਨੂੰ ਰਾਮਗੜੀਆ ਬੁੰਗਾ ਕਿਹਾ ਜਾਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਧੰਨਵਾਦ। ਇਹ ਦਿਨ 'ਚ ਕਿੰਨੀ ਵਾਰ ਬਣਦੀ ਹੈ ਜੀ?
ਜਦੋਂ ਵੀ ਸੰਗਤਾਂ ਰਸਾਂ ਲੈ ਕੇ ਆਉਂਦੀਆਂ ਮਹਾਰਾਜ ਲੱਗਦੇ ਰਹਿੰਦੇ ਰਗੜੇ।
ਅੱਛਾ, ਇਹ ਮਤਲਬ ਕੋਈ ਪ੍ਰੋਪਰ ਨਹੀਂ, ਜਿਵੇਂ ਦਾਲ ਵਾਲੀ ਜਿਹੜੀ ਪ੍ਰਸ਼ਾਦ ਹੈ ਉਹ 11 ਵਜੇ ਦਾ ਟਾਈਮ ਹੈ, ਇੱਕ ਦਿਨ 'ਚ ਇੱਕ ਵਾਰ।
ਅੰਮ੍ਰਿਤ ਵੇਲੇ। ਹਾਂਜੀ, ਉਹਦਾ 11 ਦਾ। ਜੀ ਜੀ।
ਇਹ ਮਤਲਬ ਅਨਲਿਮਟਿਡ ਹੈ, ਜਦੋਂ ਵੀ ਡਿਮਾਂਡ ਹੈ ਉਦੋਂ ਹੀ ਬਣ ਜਾਂਦਾ।
ਹਾਂਜੀ ਹਾਂਜੀ। ਜੀ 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 ਜੀ।
ਠੀਕ ਹੈ ਜੀ, ਬਹੁਤ
ਸੰਗਤਾਂ ਸਾਰਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਹਾਂਜੀ, ਧੰਨਵਾਦ ਜੀ। ਆਹ ਦੇਖੋ ਇੱਧਰ ਬਾਬਾ ਜੀ ਨੇ ਸਰਦਾਈ ਦਾ ਲੰਗਰ ਚਲਾਤਾ। ਸਰਦਾਈ ਵਾਲੇ ਵੀ ਦੇਖੋ, ਸਾਰੀ ਸੰਗਤ ਸਰਦਾਈ ਦਾ ਲੰਗਰ ਤੁਹਾਨੂੰ ਦਿਖਾਈ ਦੇ ਰਿਹਾ। ਹੋ ਗਏ ਬਾਬਾ ਜੀ ਵਿਹਲੇ ਹੋ ਗਏ? ਨਹੀਂ, ਇਹ ਨਹੀਂ, ਉਹ ਤੁਹਾਡੇ ਫਾਦਰ। ਅੱਛਾ, ਦੇਖੋ ਜੀ, ਹੈਂ ਆਹ ਜੀ ਇਹ ਸੰਗਤ ਇਹ ਵੀ ਮੈਨੂੰ ਲੱਗਦਾ ਸਰਦਾਈ ਦਾ ਲੰਗਰ ਲੈਣ ਵਾਸਤੇ ਬੈਠੀ ਹੈ। ਪੰਜਾਬ ਤੋਂ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਹਰ ਰੋਜ਼। ਦੇਖੋ ਇਹ ਵੀਰ ਜੀ ਵੀ ਸਰਦਾਈ ਦਾ ਲੰਗਰ ਇਹਨਾਂ ਨੇ ਲਿਆ, ਮੈਨੂੰ ਲੱਗਦਾ ਛਕਣਗੇ ਹੁਣ। ਦੇਖੋ ਜੀ ਕਿੰਨੀ ਦੂਰ ਤੱਕ ਸੰਗਤ ਹੈ, ਜਿਹੜੀਆਂ ਪੰਗਤਾਂ ਦੇ ਵਿੱਚ ਦਾਲ ਦਾ ਪ੍ਰਸ਼ਾਦ ਲੈਣ ਵਾਸਤੇ ਬੈਠੀ ਹੈ ਸੰਗਤ। ਦੇਖੋ ਜੀ ਇਹ ਸੰਗਤ ਕੋਲ ਬਾਬਾ ਜੀ ਹੁਣ ਪਹੁੰਚੇ ਨੇ ਪ੍ਰਸ਼ਾਦ ਲੈ ਕੇ। ਮੇਰੇ ਖਿਆਲ 'ਚ ਹੁਣ ਸਰਦਾਈ ਦਾ ਲੰਗਰ ਉਡੀਕ ਰਹੀ ਹੈ ਸੰਗਤ।